J&K ਦੇ ਵਿੱਚ ਜਿਹੜਾ pahalgam ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਅੱਤਵਾਦੀਆਂ ਦੇ ਦੁਆਰਾ ਸਾਡੇ ਜਿਹੜੇ ਨਿਰਦੋਸ਼, ਜਿਹੜੇ ਕਿ ਸੈਲਾਨੀ ਘੁੰਮਣ ਗਏ ਸੀ ਸਾਡੇ ਭਾਰਤ ਦੇਸ਼ ਦੇ ਵਾਸੀ, ਉਹਨਾਂ ਦੇ ਉੱਪਰ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਖਬਰਾਂ ਚੱਲ ਰਹੀਆਂ ਨੇ ਕਿ 26 ਔਰ 28 ਦੇ ਕਰੀਬ ਕਰੀਬ ਜਿਹੜੇ, ਹੁਣ ਹੋਰ ਗਿਣਤੀ ਵੱਧ ਰਹੀ ਹੈ ਵੀ 28, 30 ਦੇ ਕਰੀਬ ਜਿਹੜੇ ਸੀਗੇ ਸਾਡੇ ਭਾਰਤ ਦੇਸ਼ ਦੇ ਵਾਸੀ ਸ਼ਹੀਦ ਕਰ ਦਿੱਤੇ ਉਹਨਾਂ ਨੇ। ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਘਟਨਾ ਹੈ, ਇੱਕ ਨਿਹੱਥੇ ਲੋਕਾਂ ਦੇ ਉੱਪਰ ਬੰਬ ਧਮਾਕਿਆਂ ਦੇ ਨਾਲ, ਅਸਲਿਆਂ ਦੇ ਨਾਲ ਆ ਜਾਣਾ, ਮੈਂ ਸਮਝਦਾ ਇਹ ਕੋਈ ਬਹਾਦਰੀ ਨਹੀਂ ਹੈ। ਇਹ ਪਾਕਿਸਤਾਨ ਦੀ ਇੱਕ ਬਹੁਤ ਘਟੀਆ ਸੋਚ ਹੈ ਔਰ ਘਟੀਆ ਸੋਚ ਦੇ ਜ਼ਰੀਏ ਇਹ ਆਪਣਾ ਜੀਵਨ ਬਤੀਤ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਸੁਪਨਾ ਲਿਆ ਸੀਗਾ, ਇੱਕ ਜਿਹੜਾ ਸੀਗਾ ਸੁਤੰਤਰ ਭਾਰਤ ਬਣਾਉਣਾ। ਉਹ ਬਹੁਤ ਸ਼ਾਂਤਪੂਰਵਕ ਸਾਡਾ ਜਿਹੜਾ ਭਾਰਤ ਉਹ ਵਸ ਰਿਹਾ ਸੀ। ਇਹਨਾਂ ਨੂੰ ਇਹ ਚੀਜ਼ ਹਜਮ ਨਹੀਂ ਆਈ ਪਾਕਿਸਤਾਨ ਨੂੰ। ਉਹਦੇ ਤਹਿਤ ਇਹਨਾਂ ਨੇ ਅੱਜ ਇਹ ਕਰਕੇ ਸਾਡੇ ਪਰ ਹਮਲੇ ਕੀਤੇ ਨੇ। ਇਹਨਾਂ ਦਾ ਖਮਿਆਜਾ ਪਾਕਿਸਤਾਨ ਨੂੰ ਭੁਗਤਣਾ ਪੈਣਾ ਬਹੁਤ ਵੱਡੀ ਮਾਤਰਾ ਵਿੱਚ, ਕਿਉਂਕਿ ਹਿੰਦੁਸਤਾਨ ਪਹਿਲਾਂ ਤਾਂ ਕਿਸੇ ਨੂੰ ਕੁਝ ਕਹਿੰਦਾ ਨਹੀਂ, ਜਦੋਂ ਉਹਦੇ ਪਰ ਕੋਈ ਆਕਰਮਣ ਹੁੰਦਾ ਹੈ ਜਾਂ ਹਮਲਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਅਸੀਂ ਸਹਿਣ ਨਹੀਂ ਕਰ ਸਕਦੇ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਲਿਆ ਜਾਵੇ ਔਰ ਇਹਨਾਂ ਦਾ ਜਿਹੜਾ ਨੱਕ ਦੇ ਵਿੱਚ ਦਮ ਕੀਤਾ ਜਾਵੇ ਪਾਕਿਸਤਾਨ ਦੇ, ਤਾਂ ਜੋ ਅੱਗੇ ਤੋਂ ਇਹੋ ਜਿਹੀ ਜਿਹੜੀ ਘਿਨਾਉਣੀ ਹਰਕਤ ਨਾ ਕਰ ਸਕਣ। ਇਸ ਦੇ ਰੋਸ ਵਜੋਂ ਅੱਜ ਅਸੀਂ ਵਿਧਾਨ ਸਭਾ ਬੱਸੀ ਪਠਾਣਾ ਦੇ ਮੰਡਲ ਬੱਸੀ ਪਠਾਣਾ ਦੇ ਵਿੱਚ ਸਾਡੇ ਮੰਡਲ ਅਧਿਅਕਸ਼ ਰਜੀਵ ਮਲਹੋਤਰਾ ਜੀ, ਓਮ ਗੌਤਮ ਜੀ, ਇਹਨਾਂ ਦੀ ਸਾਡੇ ਸੋਹਣ ਲਾਲ ਮੈਨਰੋ ਜੀ, ਸਾਡੇ ਰਮੇਸ਼ ਜੀ, ਓਮ ਜੀ, ਸਾਰੇ ਅਸੀਂ ਖੜੇ ਹਾਂ। ਸਾਰਿਆਂ ਦੀ ਅੱਜ ਅਗਵਾਈ ਦੇ ਵਿੱਚ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਣਾ ਹੈ ਔਰ ਪਾਕਿਸਤਾਨ ਦੇ ਮੁਰਦਾਬਾਦ ਦੇ ਨਾਅਰੇ ਲਾ ਕੇ ਅਸੀਂ ਰੋਸ ਆ ਸਾਡੇ ਮਨ ਦੇ ਵਿੱਚ, ਕਿਉਂਕਿ ਜਿਹੜਾ ਧੱਕਾ ਇਹਨਾਂ ਨੇ ਕੀਤਾ ਹੈ, ਉਹ ਸਹਿਣ ਨਹੀਂ ਕੀਤਾ ਜਾ ਸਕਦਾ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! J&K ਦੇ ਵਿੱਚ ਜਿਹੜਾ pahalgam ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ, ਅੱਤਵਾਦੀਆਂ ਦੇ ਦੁਆਰਾ ਸਾਡੇ ਜਿਹੜੇ ਨਿਰਦੋਸ਼, ਜਿਹੜੇ ਕਿ ਸੈਲਾਨੀ ਘੁੰਮਣ ਗਏ ਸੀ ਸਾਡੇ ਭਾਰਤ ਦੇਸ਼ ਦੇ ਵਾਸੀ, ਉਹਨਾਂ ਦੇ ਉੱਪਰ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਖਬਰਾਂ ਚੱਲ ਰਹੀਆਂ ਨੇ ਕਿ 26 ਔਰ 28 ਦੇ ਕਰੀਬ ਕਰੀਬ ਜਿਹੜੇ, ਹੁਣ ਹੋਰ ਗਿਣਤੀ ਵੱਧ ਰਹੀ ਹੈ ਵੀ 28, 30 ਦੇ ਕਰੀਬ ਜਿਹੜੇ ਸੀਗੇ ਸਾਡੇ ਭਾਰਤ ਦੇਸ਼ ਦੇ ਵਾਸੀ ਸ਼ਹੀਦ ਕਰ ਦਿੱਤੇ ਉਹਨਾਂ ਨੇ। ਔਰ ਜਿਹੜੀ ਕਿ ਬਹੁਤ ਹੀ ਨਿੰਦਣਯੋਗ ਘਟਨਾ ਹੈ, ਇੱਕ ਨਿਹੱਥੇ ਲੋਕਾਂ ਦੇ ਉੱਪਰ ਬੰਬ ਧਮਾਕਿਆਂ ਦੇ ਨਾਲ, ਅਸਲਿਆਂ ਦੇ ਨਾਲ ਆ ਜਾਣਾ, ਮੈਂ ਸਮਝਦਾ ਇਹ ਕੋਈ ਬਹਾਦਰੀ ਨਹੀਂ ਹੈ। ਇਹ ਪਾਕਿਸਤਾਨ ਦੀ ਇੱਕ ਬਹੁਤ ਘਟੀਆ ਸੋਚ ਹੈ ਔਰ ਘਟੀਆ ਸੋਚ ਦੇ ਜ਼ਰੀਏ ਇਹ ਆਪਣਾ ਜੀਵਨ ਬਤੀਤ ਕਰ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਸੁਪਨਾ ਲਿਆ ਸੀਗਾ, ਇੱਕ ਜਿਹੜਾ ਸੀਗਾ ਸੁਤੰਤਰ ਭਾਰਤ ਬਣਾਉਣਾ। ਉਹ ਬਹੁਤ ਸ਼ਾਂਤਪੂਰਵਕ ਸਾਡਾ ਜਿਹੜਾ ਭਾਰਤ ਉਹ ਵਸ ਰਿਹਾ ਸੀ। ਇਹਨਾਂ ਨੂੰ ਇਹ ਚੀਜ਼ ਹਜਮ ਨਹੀਂ ਆਈ ਪਾਕਿਸਤਾਨ ਨੂੰ। ਉਹਦੇ ਤਹਿਤ ਇਹਨਾਂ ਨੇ ਅੱਜ ਇਹ ਕਰਕੇ ਸਾਡੇ ਪਰ ਹਮਲੇ ਕੀਤੇ ਨੇ। ਇਹਨਾਂ ਦਾ ਖਮਿਆਜਾ ਪਾਕਿਸਤਾਨ ਨੂੰ ਭੁਗਤਣਾ ਪੈਣਾ ਬਹੁਤ ਵੱਡੀ ਮਾਤਰਾ ਵਿੱਚ, ਕਿਉਂਕਿ ਹਿੰਦੁਸਤਾਨ ਪਹਿਲਾਂ ਤਾਂ ਕਿਸੇ ਨੂੰ ਕੁਝ ਕਹਿੰਦਾ ਨਹੀਂ, ਜਦੋਂ ਉਹਦੇ ਪਰ ਕੋਈ ਆਕਰਮਣ ਹੁੰਦਾ ਹੈ ਜਾਂ ਹਮਲਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਅਸੀਂ ਸਹਿਣ ਨਹੀਂ ਕਰ ਸਕਦੇ। ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਲਿਆ ਜਾਵੇ ਔਰ ਇਹਨਾਂ ਦਾ ਜਿਹੜਾ ਨੱਕ ਦੇ ਵਿੱਚ ਦਮ ਕੀਤਾ ਜਾਵੇ ਪਾਕਿਸਤਾਨ ਦੇ, ਤਾਂ ਜੋ ਅੱਗੇ ਤੋਂ ਇਹੋ ਜਿਹੀ ਜਿਹੜੀ ਘਿਨਾਉਣੀ ਹਰਕਤ ਨਾ ਕਰ ਸਕਣ। ਇਸ ਦੇ ਰੋਸ ਵਜੋਂ ਅੱਜ ਅਸੀਂ ਵਿਧਾਨ ਸਭਾ ਬੱਸੀ ਪਠਾਣਾ ਦੇ ਮੰਡਲ ਬੱਸੀ ਪਠਾਣਾ ਦੇ ਵਿੱਚ ਸਾਡੇ ਮੰਡਲ ਅਧਿਅਕਸ਼ ਰਜੀਵ ਮਲਹੋਤਰਾ ਜੀ, ਓਮ ਗੌਤਮ ਜੀ, ਇਹਨਾਂ ਦੀ ਸਾਡੇ ਸੋਹਣ ਲਾਲ ਮੈਨਰੋ ਜੀ, ਸਾਡੇ ਰਮੇਸ਼ ਜੀ, ਓਮ ਜੀ, ਸਾਰੇ ਅਸੀਂ ਖੜੇ ਆਂ। ਸਾਰਿਆਂ ਦੀ ਅੱਜ ਅਗਵਾਈ ਦੇ ਵਿੱਚ ਅਸੀਂ ਪਾਕਿਸਤਾਨ ਦਾ ਪੁਤਲਾ ਫੂਕਣਾ ਹੈ ਔਰ ਪਾਕਿਸਤਾਨ ਦੇ ਮੁਰਦਾਬਾਦ ਦੇ ਨਾਅਰੇ ਲਾ ਕੇ ਅਸੀਂ ਰੋਸ ਆ ਸਾਡੇ ਮਨ ਦੇ ਵਿੱਚ, ਕਿਉਂਕਿ ਜਿਹੜਾ ਧੱਕਾ ਇਹਨਾਂ ਨੇ ਕੀਤਾ ਹੈ, ਉਹ ਸਹਿਣ ਨਹੀਂ ਕੀਤਾ ਜਾ ਸਕਦਾ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ!